ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਜੀ? ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਹੁਣ ਪੀਣ ਲੱਗੇ ਆਪਾਂ ਸੁਬਾਹ, ਅੱਜ ਲੇਟ ਉੱਠੇ ਆ ਕਿਉਂਕਿ ਬੱਚਿਆਂ ਨੇ ਅੱਜ ਸਕੂਲੇ ਨਹੀਂ ਸੀ ਜਾਣਾ ਤੇ ਐਤਵਾਰ ਦਿਨ ਐਤਵਾਰ ਆ, ਤੇ ਚਾਹ ਪੀਣ ਲੱਗੇ ਆ। ਚਾਹ ਪੀ ਕੇ ਆਪਾਂ ਹੁੰਨੇ ਆ ਸਟਾਰਟ। ਚਾਹ ਬਣਾ ਲਿਆਂਦੀ ਆਪਾਂ ਸਾਰਿਆਂ ਦੀ ਤੇ ਬਣਾ ਕੇ ਬਸ ਹੁਣ ਆਪਾਂ ਚਾਹ ਪੀਵਾਂਗੇ। ਚਾਹ ਪੀਂਦੇ ਪੀ ਕੇ ਤੇ ਸਾਡੇ ਘਰੇ ਚੂਹੇ ਬਹੁਤ ਜ਼ਿਆਦੇ ਆ, ਬੁਰਾ ਹਾਲ ਹੋਇਆ ਪਿਆ ਚੂਹਿਆਂ ਨੇ ਰਸੋਈ ਦਾ ਨਾਸ ਮਾਰਿਆ ਪਿਆ। ਨਵੇਂ ਡੱਬੇ ਲਿਆਂਦੇ, ਸਾਰੇ ਚੂਹਿਆਂ ਨੇ ਖਰਾਬ ਕਰਤੇ ਆ। ਤੇ ਹੁਣ ਉੱਠ ਕੇ ਸਾਰੇ ਭਾਂਡੇ ਬਾਹਰ ਕੱਢੇ ਆ, ਹੁਣ ਦਿਖਾਵਾਂਗੇ ਤੁਹਾਨੂੰ ਇਹ ਤੋਂ ਬਾਅਦ। ਸਾਰੇ ਭਾਂਡੇ ਬਾਹਰ ਕੱਢ ਕੇ ਰਸੋਈ ਕਲੀਨ ਕਰਦੇ ਆ, ਸਾਫ਼ ਕਰਦੇ ਆ ਬਿਲਕੁਲ, ਉਹਨੂੰ ਭਾਂਡੇ ਭੁੰਡੇ ਧੋਨੇ ਆ ਕਿਉਂਕਿ ਅੱਜ ਐਤਵਾਰ ਦਾ ਦਿਨ ਆ, ਮੁੜ ਕੇ ਮੈਂ ਵੀ ਚੁਪਹਿਰਾ ਸਾਹਿਬ ਤੇ ਜਾਣਾ ਏ। ਤੇ ਹੁਣ ਹੁਣ ਸਾਫ਼ ਸਫਾਈ ਅੱਜ ਕਰ ਦਈਏ ਪਹਿਲਾਂ ਪਹਿਲਾਂ, ਤੇ ਇੱਕ ਦੋ ਬਾਕੀ ਮਾੜੀ ਮੋਟੀ ਤਾਂ ਰੋਜ਼ ਹੋਈ ਜਾਂਦੀ ਆ, ਅੱਜ ਥੋੜ੍ਹੀ ਜਿਹੀ ਡੀਪਲੀ ਕਰ ਦਿੰਦੇ ਆ, ਥੋੜ੍ਹੀ ਜਿਹੀ ਜ਼ਿਆਦਾ ਵਧੀਆ ਵਾਲੀ ਕਰ ਦਿੰਦੇ ਆ। ਤੇ ਊਂ ਤਾਂ ਝਾੜੂ ਪੋਚੇ ਹੁੰਦੇ ਹੀ ਰਹਿੰਦੇ ਆ। ਉਹ ਬੜੇ ਤੰਗ ਕੀਤਾ ਸਾਨੂੰ। ਕੋਈ ਹੱਲ ਹੈਗਾ ਤਾਂ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਚੂਹਿਆਂ ਦਾ। ਖੇਤ ਚੋਂ ਨਿਕਲਦੇ ਸਿੱਧਾ ਘਰੇ, ਘਰੋਂ ਨਿਕਲਦੇ ਸਿੱਧਾ ਖੇਤ, ਜੇ ਘਰੋਂ ਭਜਾਉਂਦੇ ਆ, ਬਸ ਐਂ ਕਰੀ ਜਾਂਦੇ ਆ, ਬੁਰਾ ਹਾਲ ਕੀਤਾ ਪਿਆ ਇਹਨਾਂ ਨੇ। ਤੇ ਮੈਂ ਮੁੜ ਕੇ ਜਾਣਾ ਅੱਜ ਚੁਪਹਿਰਾ ਸਾਹਿਬ ਤੇ, ਤੇ ਸ਼ਹਿਰ ਵੀ ਜਾਣ ਦਾ ਪ੍ਰੋਗਰਾਮ ਆ। ਦੇਖਦੇ ਆ ਵੀ ਸ਼ਾਮ ਨੂੰ ਜੇ ਤਾਂ ਚਾਰ ਵਜੇ ਆ ਕੇ ਟਾਈਮ ਹੋਇਆ ਤਾਂ ਅੱਜ ਜਾ ਆਵਾਂਗੇ, ਨਹੀਂ ਫਿਰ ਕੱਲ੍ਹ ਨੂੰ ਜਾ ਆਵਾਂਗੇ। ਮੈਂ ਇੱਕ ਦੋ ਚੀਜ਼ਾਂ ਗਰਮੀ ਵਾਲੇ ਸੂਟ ਲੈ ਕੇ ਆਉਣੇ ਆ ਤੇ ਨਾਲੇ ਪਰੀ ਦਾ ਪਰੀ ਦਾ ਸੂਟ ਲੈ ਕੇ ਆਉਣਾ ਨਾ। ਅਸੀਂ ਰਾੜਾ ਸਾਹਿਬ ਜਾਣ ਦੀ, ਗੁਆਂਢੀਆਂ ਨਾਲ ਰਾੜਾ ਸਾਹਿਬ ਜਾਣ ਦੀ ਪਲੈਨਿੰਗ ਕਰ ਰਹੇ ਹਾਂ।
ਤੀਆਂ ਤੇ ਪਾਉਣਾ ਨਾਲੇ।
ਜੇ ਗਏ ਤਾਂ ਫਿਰ ਉਹਦੇ ਲਈ ਆਪਾਂ ਨੂੰ ਸੂਟ ਚਾਹੀਦਾ ਇਹਨੂੰ ਗਰਮੀ ਵਾਸਤੇ ਇੱਕ। ਹੁਣ ਗਾਹਾਂ ਆਪਣੇ ਤੀਆਂ ਲੱਗਣਗੀਆਂ, ਤੀਆਂ ਸੋਲਾਂ ਦੀ ਸੰਗਰਾਂਦ ਆ, ਬਸ ਮਹੀਨਾ ਚੜ੍ਹਨ ਵਾਲਾ ਹੀ ਆ ਸਾਉਣ ਦਾ, ਤੇ ਮੁੜ ਕੇ ਆਪਣੇ ਚੱਲ ਪੈਣਾ ਆਹ ਤੀਆਂ ਦਾ ਚੱਲਿਆ ਕਰੂ, ਫਿਰ ਤੀਆਂ ਤੇ ਚੱਲਿਆ ਕਰਾਂਗੇ ਆਪਾਂ ਰੋਜ਼।
ਉਹ ਵੀ ਤੁਹਾਨੂੰ ਵਲੌਗ 'ਚ ਦਿਖਾਇਆ ਕਰਾਂਗੇ।
ਹਾਂ ਹਾਂ, ਰੋ ਰੋਜ਼ ਦਿਖਾਇਆ ਕਰਾਂਗੇ, ਕੋਈ ਗੱਲ, ਜਿੰਨਾ ਜਿੰਨੀ ਕਲਿੱਪ ਲਾਈ ਜਾਇਆ ਕਰੂ ਤਾਂ ਜ਼ਰੂਰ ਲਾਇਆ ਕਰਾਂਗੇ ਜਦੋਂ ਜਾਇਆ ਕਰਾਂਗੇ। ਪੱਕਾ ਨਹੀਂ ਵੀ ਗਰਮੀ ਹੋਇਆ ਕਰੂ ਤਾਂ ਨਹੀਂ ਵੀ ਜਾਇਆ ਜਾਂਦਾ ਹੁੰਦਾ, ਕਈ ਵਾਰ ਜਾਇਆ ਵੀ ਜਾਂਦਾ। ਕੋਈ ਨਾ, ਬੱਲੋ ਵਾਲਾ ਦਿਨ ਦਿਖਾਵਾਂਗੇ ਇੱਥੇ ਤੀਆਂ ਦਾ, ਬਹੁਤ ਵਧੀਆ ਹੁੰਦੀਆਂ, ਦੋ ਥਾਈਂ ਲੱਗਦੀਆਂ ਮੈਨੂੰ ਲੱਗਦੀ ਆਪਣੇ ਹਨਾ।
ਝੂਲੇ ਵਗੈਰਾ ਵੀ ਹਾਂ, ਇੱਕ ਉਧਰਲੀ ਸਾਈਡ ਲੱਗਦੇ ਆ, ਉਹ ਤਾਂ ਬਾਹਲਾ ਵਧੀਆ ਨੀਗਾ।
ਆਪ ਉਹ ਕਮਾਲਪੁਰਾ।
ਉਹ ਤਾਂ ਵਧੀਆ ਬਣੀ ਹੋਈ ਆ ਪਾਰਕ।
ਹਾਂ, ਪਾਰਕ ਆ ਮੈਨੂੰ ਲੱਗਦਾ ਬਹੁਤ ਸੋਹਣਾ, ਉੱਥੇ ਵੀ ਲੱਗਦੇ, ਉੱਥੇ ਵੀ ਜਾਵਾਂਗੇ ਇਸ ਵਾਰ, ਉੱਥੇ ਜਾ ਕੇ ਵੀ ਦਿਖਾਵਾਂਗੇ।
ਹਾਏ, ਮੈਂ ਤਾਂ ਉੱਥੇ ਦੇਖੀ ਨੀ।
ਲਾਈਵ ਚੱਲਦੀਆਂ ਹੁੰਦੀਆਂ ਤਿੰਨੀ, ਤਿੰਨ ਥਾਈਂ ਚੱਲਣਗੀਆਂ ਤੀਆਂ, ਤਿੰਨ ਥਾਈਂ ਲੱਗਦੀਆਂ ਮੇਰੇ ਹਿਸਾਬ ਨਾਲ।
ਤਿੰਨ।
ਹਾਂ, ਬਹੁਤ ਤਿੰਨੀ ਥਾਈਂ ਲੱਗਦੀਆਂ ਤੀਆਂ ਕਮਾਲਪੁਰ। ਦੇਖਦੇ ਹਾਂ ਕਿਉਂਕਿ ਪਿੰਡ ਵੱਡਾ ਏ, ਸਾਰੀਆਂ ਪੱਤੀਆਂ ਆਪੋ ਆਪਣੀਆਂ ਲਾ ਕੇ ਬਹਿ ਜਾਂਦੀਆਂ ਵਾ।
ਇੱਕ ਦਿਨ ਉੱਥੇ ਚੱਲਾਂਗੇ, ਇੱਕ ਦਿਨ ਦੂਜੇ।
ਤੇ ਕੋਈ ਗੱਲ ਨਹੀਂ, ਤੁਹਾਨੂੰ ਦਿਖਾਵਾਂਗੇ ਜਿਵੇਂ ਵੀ ਹੋਇਆ। ਤੇ ਚਲੋ ਜੀ, ਹੁਣ ਪੀਨੇ ਆਪਾਂ ਚਾਹ ਤੇ ਮੁੜ ਕੇ ਕਰਦੇ ਆਂ ਗੱਲਬਾਤ ਤੁਹਾਡੇ ਨਾਲ।
Bye bye.
ਗਰਮੀ ਨਾਲ ਬੁਰਾ ਹਾਲ ਹੋ ਗਿਆ। ਦਿਖਾ ਦੇ, ਰਸੋਈ ਸਾਰੀ ਕਲੀਨ ਹੋ ਗਈ, ਸਾਰੀ ਸਾਫ਼ ਹੋ ਗਈ। ਤੇਰਾ ਹੁਣ ਚੂਹਿਆਂ ਦਾ ਗਾੜ ਜਿਹਾ ਨਿਕਲ ਗਿਆ ਤੇ ਭਾਂਡੇ ਬਾਹਰ ਧੋਤੇ ਪਏ ਆ। ਹੁਣ ਰੋਟੀ ਰਾਟੀ ਪਕਾ ਲਈਏ। ਕਿੰਨਾ ਟਾਈਮ ਹੋ ਗਿਆ?
ਅੱਠ ਕੁ ਵੱਜ ਗਏ।
ਆ ਵੇ ਪਰੀ ਨੇ ਆ ਸਾਰਾ ਸਾਫ਼ ਕਰਤਾ, ਇੱਧਰੋਂ ਸਾਰਾ ਕਲੀਨ ਕਰਤਾ। ਛੁੱਟੀ ਵਾਲੇ ਦਿਨ ਇਹਨਾਂ ਦਾ ਲਾਹਾ ਹੋ ਜਾਂਦਾ। ਹੁਣ ਚਲੋ ਭਾਂਡੇ ਦਿਖਾ ਦੇ, ਵਿਹੜਾ ਵੀ ਧੋਤਾ, ਕੱਪੜੇ ਵੀ ਧੋਤੇ, ਬਸ ਸੁੱਕਣੇ ਪਾਉਣ ਵਾਲੇ ਰਹਿ ਗਏ। ਬਸ ਹੁਣ ਫਟਾਫਟ ਝਾੜੂ ਪੋਚੇ ਅੰਦਰਲੇ ਨਿਬੇੜ ਦੋ ਤੇ ਰੋਟੀ ਖਾਈਏ ਫਿਰ, ਠੀਕ ਆ।
ਲੱਗੇ ਰੋਟੀਆਂ ਉਦੋਂ ਸਾਢੇ ਨੌ ਦਾ ਟਾਈਮ ਹੋ ਗਿਆ ਨਾ, ਸਾਢੇ ਨੌ ਹੋ ਗਏ, ਫਿਰ ਨਹਾਉਂਦੇ ਨਹਾਉਂਦੇ ਆ। ਉਧਰ ਏਕਮ ਵੀ ਸਾਫ ਸਫਾਈ ਕਰੀ ਜਾਂਦਾ, ਉਹ ਵੀ ਦਿਖਾ ਦੇ ਮਾੜਾ ਜਿਹਾ। ਬਸ ਬਸ ਲੈ ਜਾ।
The next day.
ਲਓ ਜੀ, ਅੱਜ ਪੈ ਗਿਆ ਕਮਾਲਪੁਰੇ ਵੀ ਮੀਂਹ, ਕਰਮ ਵਾਲਾ ਦਿਨ ਚੜਿਆ ਅੱਜ ਆਪਣਾ। ਤੇ ਇੱਕਦਮ ਮੌਸਮ ਖਰਾਬ ਹੋ ਗਿਆ ਤੇ ਬੜਾ ਇੱਕਦਮ ਤੇਜ਼ ਮੀਂਹ ਬਾਰਿਸ਼ ਹੋਣੀ ਸ਼ੁਰੂ ਹੋ ਗਈ। ਦੇਖੋ ਕਿੰਨਾ ਜ਼ਿਆਦਾ ਮੀਂਹ ਆ, ਇੰਨੀ ਹਵਾ ਤੇਜ਼, ਬੁਰਾ ਹਾਲ ਹੋ ਗਿਆ। ਬਹੁਤ ਜ਼ਿਆਦਾ ਤੇਜ਼ ਮੀਂਹ ਚੱਲ ਰਿਹਾ, ਬਾਰਿਸ਼ ਬਹੁਤ ਤੇਜ਼ ਹੋਈ ਆਪਣੇ। ਤੇ ਕਿਹੜੇ ਕਿਹੜੇ ਏਰੀਆ 'ਚ ਮੀਂਹ ਅੱਜ ਪਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੇਰੇ ਹਿਸਾਬ ਨਾਲ ਅੱਜ ਸਾਰੀ ਆ ਸਾਰੀ ਮੌਸਮ ਖਰਾਬ ਆ, ਸਾਰੀ ਮੀਂਹ ਪੈ ਰਿਹਾ ਏ। ਤੇ ਮੀਂਹ ਨੂੰ ਹਵਾ ਦੇਖੋ ਕਿੰਨੀ ਜ਼ਿਆਦਾ ਤੇਜ਼ ਆ, ਬਹੁਤ ਜ਼ਿਆਦਾ ਤੇਜ਼ ਆ। ਮੈਂ ਮੀਂਹ 'ਚ ਕਪਤਾਨ ਨੂੰ ਅੰਦਰ ਕਰਨ ਗਈ, ਭਿੱਜ ਗਈ ਦੇਖੋ।
ਸਾਰੀ ਗਿੱਲੀ ਹੋ ਗਈ, ਦੇਖੋ ਮੈਂ ਬੁਰਾ ਹਾਲ ਹੋ ਗਿਆ। ਤੇ ਕਪਤਾਨ ਨੂੰ ਅੰਦਰ ਕਰਨ ਗਈ, ਇੱਕ ਮਿੰਟ 'ਚ ਹਵਾ ਛਤਰੀ ਵੀ ਖਰਾਬ ਕਰਤੀ, ਹਵਾ ਨੇ ਤੋੜਤੀ, ਇੰਨੀ ਤੇਜ਼ ਹਵਾ, ਬਾਹਲੀ ਜ਼ਿਆਦੇ। ਇੱਧਰ ਪਰੀ ਦੀਆਂ ਚੱਪਲਾਂ ਤੁਰੀਆਂ ਜਾਂਦੀਆਂ ਪਾਣੀ 'ਚ, ਫੜ ਕੇ ਲਿਆਂਦੀਆਂ ਮੈਂ।
ਕਿੰਨਾ ਤੇਜ਼ ਮੀਂਹ ਇੱਕੇ ਦਮ ਆ ਗਿਆ, ਕੋਈ ਨਹੀਂ ਸੀ ਮੀਂਹ ਦਾ ਚਾਂਸ ਬਿਲਕੁਲ ਹੀ। ਦੇਖੋ ਪਾਣੀ ਖੜ ਗਿਆ, ਇੰਨਾ ਇੰਨਾ ਪਾਣੀ ਖੜ ਗਿਆ ਆਪਣੇ। ਬਹੁਤ ਤੇਜ਼ ਬਾਰਿਸ਼, ਹਵਾ ਦੇਖੋ ਕਿੰਨੀ ਤੇਜ਼ ਹੈ। ਮੰਜਾ ਭਿੱਜ ਗਿਆ ਸਾਡਾ ਬਾਹਰ ਹੀ।
ਤੇ ਇੱਧਰ ਆਪਾਂ ਧਰ ਲਈ ਆ ਕੜਾਹੀ। ਬੱਚੇ ਆ ਗਏ ਸੀ ਸਕੂਲੋਂ ਤੇ ਉਹ ਕਹਿੰਦੇ ਕੁਛ ਖਾਣਾ ਏ। ਮੈਂ ਕਿਹਾ ਚਲੋ ਫਿਰ ਅੱਜ ਤੁਹਾਨੂੰ ਮੀਂਹ ਪਿਆ ਦੀ ਖੁਸ਼ੀ 'ਚ ਪਕੌੜੇ ਖਵਾਉਂਦੇ ਆ, ਕਿਉਂਕਿ ਅੱਗੇ ਤਾਂ ਮੀਂਹ ਪੈਂਦਾ ਏ, ਮਾੜਾ ਮੋਟਾ ਮੀਂਹ ਪੈਂਦਾ ਏ ਤੇ ਉਦੋਂ ਬਾਅਦ ਧੁੱਪ ਨਿਕਲ ਆਉਂਦੀ ਆ ਨਾ, ਤੇ ਗਰਮੀ ਬਹੁਤ ਹੋ ਜਾਂਦੀ ਆ, ਫਿਰ ਪਕੌੜੇ ਬਣਾਉਣ ਨੂੰ ਦਿਲ ਵੀ ਨਹੀਂ ਕਰਦਾ। ਤੇ ਅੱਜ ਮੌਸਮ ਵਧੀਆ ਸੀਗਾ ਤੇ ਮੈਂ ਕਿਹਾ ਚੱਲ ਹੁਣ ਵੀ ਸ਼ਾਮ ਨੂੰ ਵੀ ਮੀਂਹ ਪਈ ਜਾਂਦਾ ਸੀਗਾ, ਤੇ ਚਲੋ ਅੱਜ ਤੁਹਾਨੂੰ ਥੋੜ੍ਹੇ ਜਿਹੇ ਪਕੌੜੇ ਬਣਾ ਦਿੰਦੇ ਆ। ਬ੍ਰੈਡ ਵਗੈਰਾ ਲਿਆਂਦੇ ਨਹੀਂ, ਜਿਹੜਾ ਕੁਛ ਘਰੇ ਸੀਗਾ, ਥੋੜ੍ਹੇ ਜਿਹੇ ਗੁਲਗੁਲੇ ਬਣਾ ਤੇ ਮਿੱਠੇ ਮਿੱਠੇ ਸ਼ੱਕਰ ਘੋਲ ਕੇ ਉਹ ਪਕੌੜੇ ਬਣਾ ਤੇ, ਤੇ ਦੂਜੇ ਪਕੌੜੇ ਬਣਾ ਤੇ। ਤੇ ਮੌਸਮ ਬਾਹਰ ਬਾਹਰ ਦੇਖੋ ਕਿੰਨਾ ਸੋਹਣਾ ਮੌਸਮ, ਅੰਦਰ ਪਕੌੜੇ ਬਣ ਰਹੇ, ਚਾਹ ਬਣ ਰਹੀ ਆ ਗਰਮਾ ਗਰਮ। ਤੇ ਆਹ ਦੇਖੋ ਪਾਣੀ ਲੱਗ ਗਿਆ ਝੋਨਿਆਂ ਨੂੰ, ਬਹੁਤ ਸੋਹਣਾ ਮੌਸਮ ਹੋ ਗਿਆ। ਸਾਰੇ ਝੋਨਿਆਂ ਨੂੰ ਸ਼ਾਂਤੀ ਆ ਗਈ ਵਿਚਾਰਿਆਂ ਨੂੰ, ਖੇਤਾਂ ਨੂੰ, ਪਸ਼ੂਆਂ ਨੂੰ, ਜਾਨਵਰਾਂ ਨੂੰ, ਸਾਰਿਆਂ ਨੂੰ ਹੈ ਨਾ, ਮੀਂਹ ਆਉਣੇ ਕਰਕੇ। ਆਹ ਦੇਖੋ ਆਪਣੇ ਨਿੰਬੂ ਲੱਗੇ, ਦੇਖੋ ਬਹੁਤ ਸੋਹਣੇ ਚਾਰ ਚਾਰ ਲੱਗੇ ਹੋਏ ਇੱਕ ਬੂਟੇ ਨੂੰ। ਆਹ ਗੁਲਗੁਲੇ ਬਣਦੇ ਇਹਨਾਂ ਨੂੰ ਮਿੱਠੇ ਮਿੱਠੇ ਗੁਲਗੁਲੇ ਜਿਹਨੂੰ ਕਹਿੰਦੇ ਆਪਾਂ, ਉਹ ਆ। ਇੱਧਰ ਪਕੌੜੇ ਬਣ ਰਹੇ ਆ, ਕਿਉਂਕਿ ਥੋੜ੍ਹਾ ਲੇਟ ਹੋ ਰਹੀ ਸੀ, ਮੈਂ ਕਿਹਾ ਚੱਲ ਜਲਦੀ ਜਲਦੀ ਬਣਾ ਲਈਏ, ਫਿਰ ਦੋ ਥਾਈਂ ਧਰਤਾ ਆਪਾਂ ਕੰਮ, ਕੜਾਹੀਆਂ ਦੋ ਥਾਈਂ ਧਰਤੀਆਂ। ਬਹੁਤ ਟੇਸਟੀ ਬਣੇ। ਮੈਂ ਆਪ ਹੁਣ ਆਪਾਂ ਪੀਣ ਲੱਗੇ ਹਾਂ ਚਾਹ, ਬਣ ਗਈ ਆਪਣੀ ਚਾਹ ਤੇ ਖਾਂਦੇ ਹਾਂ ਪਕੌੜੇ। ਤੇ ਤੁਸੀਂ ਵੀ ਜ਼ਰੂਰ ਬਣਾ ਕੇ ਖਾਓ ਤੇ ਕਿਵੇਂ ਲੱਗੇ ਤੁਸੀਂ ਜ਼ਰੂਰ ਦੱਸਿਓ।